The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਭਾਰਤ ਪਾਕਿਸਤਾਨ ਦੇ ਵਿਚਾਲੇ ਜੰਗ ਨੂੰ ਲੈ ਕੇ ਭਵਿੱਖਬਾਣੀ, ਇੰਨੇ ਦਿਨਾਂ ਤੱਕ ਰਹੇਗੀ ਹਮਲੇ ਦੀ ਮਿਆਦ, ਕੀ ਪਾਕਿਸਤਾਨ ਖਤਮ ਹੋਣ ਵਾਲਾ ਹੈ, ਕੀ ਬਚਨ ਕੀਤੇ ਨੇ ਸੰਤਾਂ ਨੇ? ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ। ਸੋ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਰੇਸ਼ਨ ਸਿੰਦੂਰ ਪਿਛਲੇ ਦਿਨੀ ਚਲਾਇਆ ਗਿਆ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਜਿਹੜੇ ਨੇ ਸਾਨੂੰ ਕਮੈਂਟ ਮਿਲੇ, ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਬੋਲੀਆਂ ਜੁੜੀਆਂ ਤੇ ਇਸ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅਪੂਰਨ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ ਤੇ ਪਾਕਿਸਤਾਨੀ ਜਿਹੜੇ ਨੇ ਹਮਲੇ ਜ਼ਰੂਰ ਕਰ ਰਹੇ ਨੇ। ਅਸੀਂ ਵੀ ਉਹਨਾਂ ਦੇ ਹਮਲਿਆਂ ਦਾ ਜਵਾਬ ਦੇ ਰਹੇ ਹਾਂ, ਜੋ ਹਾਲਾਤ ਜਿਹੜੇ ਨੇ ਸਾਡੇ ਸਾਹਮਣੇ ਨੇ। ਸੋ ਸਾਧ ਸੰਗਤ, ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਸਵਾਲ ਚੱਲਿਆ ਸੀ ਕਿ ਭਾਰਤ ਜਿਹੜਾ ਹੈ ਪਹਿਲਗਾਮ ਦੇ ਵਿੱਚ ਹੋਈ ਘਟਨਾ ਦਾ ਬਦਲਾ ਲਵੇਗਾ। ਤੇ ਸਾਧ ਸੰਗਤ, ਕਈ ਲੋਕਾਂ ਨੇ ਜਿਹੜੀ ਹੈ ਆਪੋ ਆਪਣੀ ਪ੍ਰਤੀਕਿਰਿਆ ਦਿੱਤੀ। ਉਹ ਕਹਿੰਦੇ ਦਿੱਲੀ ਦੇ ਪ੍ਰਮੁੱਖ ਜਿਹੜੇ ਕੁਝ ਲੋਕ ਨੇ ਤੇ ਉਹ ਉਹਨਾਂ ਨੇ ਕੋਈ ਜਵਾਬ ਦਿੱਤਾ ਹੈ ਕਿ ਪੰਤਾਲੀ ਦਿਨਾਂ ਦੇ ਅੰਦਰ ਭਾਰਤ ਪਾਕਿਸਤਾਨ ਤੇ ਕਾਰਵਾਈ ਕਰ ਸਕਦਾ ਹੈ। ਭਾਰਤ ਪਾਕਿਸਤਾਨ ਦੇ ਵਿਚਾਲੇ ਹਮਲੇ ਦੀ ਮਿਆਦ ਸੱਤ ਤੋਂ ਜਿਹੜੀ ਹੈ ਸਤਾਈ ਦਿਨ ਤੱਕ ਦੀ ਰਹਿਣ ਦੀ ਭਵਿੱਖਬਾਣੀ ਉਹਨਾਂ ਲੋਕਾਂ ਵੱਲੋਂ ਕੀਤੀ ਗਈ। ਆਮ ਤੌਰ ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਗੱਲ ਹੋ ਗਈ, ਲਓ ਜੀ ਭਵਿੱਖਬਾਣੀ ਹੋ ਗਈ, ਜਿਵੇਂ ਕੁਝ ਚੀਜ਼ਾਂ ਪ੍ਰਚਲਿਤ ਹੋ ਜਾਂਦੀਆਂ ਨੇ, ਸੱਤ ਤੋਂ ਸਤਾਈ ਤਰੀਕ ਤੱਕ। ਹੁਣ ਇੱਕ ਹੋਰ ਸਵਾਲ ਜਿਹੜਾ ਇੱਥੇ ਬਣਦਾ ਆ ਕਿ ਜੰਗ ਜਿਹੜੀ ਹੈ ਫਿਰ ਇੱਕ ਮਿੱਥ ਕੇ ਸਮੇਂ ਲਈ ਲੜੀ ਜਾ ਰਹੀ ਹੈ, ਕਿ ਜੰਗ ਜਿਹੜੀ ਹੈ ਪਹਿਲਾਂ ਵੀ ਸਮਾਪਤ ਹੋ ਸਕਦੀ ਹੈ, ਕਿ ਜੰਗ ਇੱਦਾਂ ਮਿੱਥ ਕੇ ਵੀ ਇੱਥੇ ਤਰੀਕ ਤੱਕ ਚਲਾ ਕੇ ਰੱਖਣੀ ਹੈ, ਵੀ ਇੱਦਾਂ ਦਾ ਵੀ ਕੁਝ ਹੈ। ਬਹੁਤ ਤਰ੍ਹਾਂ ਦੇ ਸਵਾਲ ਇਸ ਚੀਜ਼ ਤੇ ਉੱਠ ਰਹੇ ਨੇ। ਇਹ ਜੰਗ ਇੰਨੀ ਘਾਤਕ ਹੋ ਸਕਦੀ ਹੈ। ਹੁਣ ਇਹ ਸਵਾਲ ਹੈ ਨਾ ਜਿਹੜਾ ਵੀ ਜੰਗ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੁੰਦਾ। ਕਿੰਨੀ ਲੰਬੀ ਇਹ ਜੰਗ ਚੱਲੇਗੀ? ਸੱਤ ਮਈ ਦੋ ਹਜ਼ਾਰ ਪੱਚੀ ਨੂੰ ਇਹ ਜੰਗ ਜਿਹੜੀ ਹੈ ਉਹ ਮੰਨ ਲਓ ਸ਼ੁਰੂ ਹੋ ਚੁੱਕੀ ਹੈ ਤੇ ਇਸ ਜੰਗ ਦੇ ਵਿੱਚ ਜਿਹੜੇ ਕੁਝ ਲੋਕ ਫਤਿਹ ਪ੍ਰਾਪਤ ਕਰਨਗੇ, ਭਾਰਤ ਜਿਹੜਾ ਹੈ ਉਹ ਭਾਰਤ ਦਾ ਜਿਸ ਦਾ ਸਭ ਤੋਂ ਵੱਡਾ ਜਿਹੜਾ ਦੇਸ਼ ਮੰਨਿਆ ਜਾਂਦਾ ਹੈ, ਭਾਰਤ ਸਾਡਾ ਸਭ ਤੋਂ ਵੱਡਾ ਹੈ, ਕਹਿੰਦੇ ਪੰਜਾਬ ਸਭ ਤੋਂ ਜ਼ਿਆਦਾ ਅੱਗੇ ਹੋ ਕੇ ਲੜੇਗਾ। ਪੰਜਾਬੀਆਂ ਤੋਂ ਖਾਸੀ ਉਮੀਦਾਂ ਨੇ ਉਹਨਾਂ ਲੋਕਾਂ ਨੂੰ। ਉਹ ਕਹਿੰਦੇ ਵੀ ਪੰਜਾਬੀ ਜਿੰਨਾ ਚਿਰ ਖੜ੍ਹੇ ਨੇ ਤੇ ਅਸੀਂ ਪੰਜਾਬੀਆਂ ਦੇ ਸਿਰ ਤੇ ਜਿਹੜਾ ਇਹ ਜੰਗ ਜਿੱਤਾਂਗੇ, ਪਹਿਲਾਂ ਵੀ ਜਿੱਤੀ ਹੈ, ਹੁਣ ਵੀ ਜਿੱਤਾਂਗੇ। ਹੁਣ ਜਿਹੜੇ ਪਾਕਿਸਤਾਨ ਦੇ ਲੋਕ ਨੇ ਉਹ ਕਹਿੰਦੇ ਸਰਦਾਰਾਂ ਨੂੰ ਪਿੱਛੇ ਕਰ ਦਿਓ, ਸਿੱਖਾਂ ਨੂੰ ਪਾਸੇ ਕਰਕੇ ਤੁਸੀਂ ਆਓ, ਅਸੀਂ ਤੁਹਾਡੇ ਨਾਲ ਦੋ ਦੋ ਹੱਥ ਦੇਖਣੇ ਨੇ, ਸਿੱਖ ਭਰਾਵਾਂ ਦੇ ਨਾਲ ਅਸੀਂ ਜੰਗ ਨਹੀਂ ਕਰਨੀ, ਉਹ ਸਾਡੇ ਵੱਡੇ ਭਰਾ ਨੇ। ਹੁਣ ਦੱਸੋ ਜੀ ਕਿੱਧਰ ਜਾਈਏ?
ਕੀ ਹੋਵੇ। ਹੁਣ ਇੱਥੇ ਬੇਨਤੀ ਕਰਾਂ, ਜਿਹੜੇ ਕਈ ਵਾਰੀ ਜੋਤਸ਼ੀ ਨੇ ਜਾਂ ਕੋਈ ਲਗਨ ਵਗੈਰਾ ਦੇਖਣ ਵਾਲੇ, ਉਹ ਉਹ ਆਪੋ ਆਪਣੀਆਂ ਭਵਿੱਖਬਾਣੀਆਂ ਦੇ ਵਿੱਚ ਲੱਗੇ ਹੋਏ ਨੇ, ਜਦ ਕਿ ਗੁਰਮਤਿ ਨੇ ਉਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕੀਤਾ। ਹੁਣ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਭਾਰਤ ਫਾਇਦੇ ਦੀ ਸਥਿਤੀ ਦੇ ਵਿੱਚ ਹੀ ਰਹੇਗਾ, ਪਾਕਿਸਤਾਨ ਜਿਹੜਾ ਹੈ ਉਹ ਬਿਲਕੁਲ ਜੰਗ ਇਹ ਹਾਰੇਗਾ। ਤੇ ਜਿੱਥੇ ਗੱਲ ਕੀਤੀ ਜਾਵੇ ਵੀ ਇਹ ਜੰਗ ਜਿਹੜੀ ਹੈ ਉਹ ਹਾਰ ਜਾਣਗੇ, ਪਾਕਿਸਤਾਨ ਬਿਲਕੁਲ ਫਿਰ ਵੀ ਚੁੱਪ ਨਹੀਂ ਬੈਠੇਗਾ, ਪਾਕਿਸਤਾਨ ਫਿਰ ਦੁਬਾਰਾ ਤੋਂ ਕੋਈ ਨਾ ਕੋਈ ਰਣਨੀਤੀ ਘੜੇਗਾ। ਇਹ ਜੰਗ ਲੰਬੀ ਹੋਣ ਵਾਲੀ ਹੈ। ਜੰਗ ਦੇ ਹਾਲਾਤ ਦਰਮਿਆਨ ਪੰਜਾਬ ਦੇ ਜ਼ਿਲ੍ਹਿਆਂ ਤੇ ਜਿਹੜੇ ਵਿੱਚ ਕਈ ਤਰ੍ਹਾਂ ਦੀ ਪਾਬੰਦੀ ਹੈ ਰਾਤ ਦਸ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ। ਪਾਕਿਸਤਾਨ ਬਦਲੇ ਦੀ ਕਾਰਵਾਈ 'ਚ ਇੰਨੀ ਜ਼ਿਆਦਾ ਆਪਣੀ ਤਾਕਤ ਲਾਉਣ ਵਾਲਾ ਹੈ, ਉਹਨਾਂ ਉਸ ਨੂੰ ਜ਼ਿਆਦਾ ਆਰਥਿਕ ਨੁਕਸਾਨ ਹੋਣ ਵਾਲਾ ਹੈ। ਆਮ ਜਨਤਾ 'ਚ ਦਹਿਸ਼ਤ ਪੈਦਾ ਹੋਵੇਗੀ। ਕੁਝ ਸਮੇਂ ਬਾਅਦ ਪਾਕਿਸਤਾਨ ਦੀ ਜਨਤਾ ਆਪਣੀ ਸਰਕਾਰ ਅਤੇ ਫੌਜ ਦੇ ਖਿਲਾਫ ਹੋ ਜਾਏਗੀ। ਪ੍ਰਸ਼ਨ ਜਿਹੜਾ ਹੈ ਹੁਣ ਇਹ ਹੈ, ਸਪਸ਼ਟ ਸੰਕੇਤ ਨੇ, ਪਾਕਿਸਤਾਨ ਫੌਜ ਆਪਣੀ ਹਰਕਤ ਤੋਂ ਬਾਜ਼ ਨਹੀਂ ਆਵੇਗੀ। ਜੇਕਰ ਫੌਜ ਆਪਣੀ ਜੰਗ ਤੋਂ ਜਿਹੜੀ ਹੈ ਬਾਜ਼ ਨਹੀਂ ਆਵੇਗੀ, ਤਾਂ ਫਿਰ ਸਾਨੂੰ ਇੱਥੇ ਇੱਕ ਗੱਲ ਜਿਹੜੀ ਹੈ ਇਹ ਵੀ ਸਮਝਣੀ ਪਵੇਗੀ ਕਿ ਸਾਨੂੰ ਬਹੁਤ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਉਹ ਕਰਨੇ ਪੈ ਜਾਣਗੇ, ਬਹੁਤ ਤਰ੍ਹਾਂ ਦੇ ਸਵਾਲ ਹੋਣਗੇ। ਪਾਕਿਸਤਾਨੀ ਫੌਜ ਆਪਣੀ ਹਰਕਤ ਤੋਂ ਬਾਜ਼ ਨਹੀਂ ਆਵੇਗੀ, ਜੰਗ ਦੇ ਮਨਸੂਬੇ ਨਾਲ ਅੱਗੇ ਵਧਦੀ ਰਹੇਗੀ। ਭਾਰਤ ਦੀ ਫੌਜ ਪੂਰੇ ਜੋਸ਼ ਨਾਲ ਉਹਨਾਂ ਦਾ ਮੁਕਾਬਲਾ ਹਰ ਵਾਰ ਕਰੇਗੀ। ਪਾਕਿਸਤਾਨ ਨੂੰ ਜ਼ਬਰਦਸਤ ਜਾਨ ਮਾਲ ਦਾ ਜਿਹੜਾ ਨੁਕਸਾਨ ਹੋਵੇਗਾ, ਪਰ ਸਾਡੇ ਕੁਝ ਲੋਕਾਂ ਦਾ ਨੁਕਸਾਨ ਵੀ ਹੋਏਗਾ। ਹੁਣ ਇਸ ਕਰਕੇ ਕਹਿੰਦਾ ਵੀ ਜੰਗ ਜਿਹੜੀ ਹੈ ਉਹ ਨਾ ਹੋਵੇ, ਕਿਉਂਕਿ ਜੰਗ ਦੇ ਹਾਲਾਤ ਜੇਕਰ ਬਣਦੇ ਨੇ, ਜੰਗ ਦੇ ਜੇਕਰ ਹਾਲਾਤ ਬਣਦੇ ਨੇ ਤਾਂ ਸਭ ਤੋਂ ਵੱਧ ਨੁਕਸਾਨ ਜਿਹੜਾ ਸਾਡਾ ਵੀ ਹੋਏਗਾ, ਉਹਨਾਂ ਲੋਕਾਂ ਦਾ ਵੀ ਹੋਏਗਾ। ਇਸ ਕਰਕੇ ਸਾਨੂੰ ਇਹ ਗੱਲ ਬਿਲਕੁਲ ਜਿਹੜੀ ਹੈ ਸੋਚਣੀ ਪਏਗੀ, ਵਿਚਾਰਨੀ ਪਏਗੀ। ਇਹ ਗੱਲ ਸੋਚ ਲਿਓ ਜੀ ਧਿਆਨ ਨਾਲ। ਸੋ ਸਾਧ ਸੰਗਤ, ਇੱਥੇ ਆਪਾਂ ਚੀਜ਼ਾਂ ਨੂੰ ਜਿਹੜਾ ਹੈ ਸਮਝਣ ਦਾ ਯਤਨ ਕਰੀਏ, ਪ੍ਰਯਾਸ ਕਰੀਏ। ਸੋ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।